ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਧੰਨਵਾਦ, ਤੁਸੀਂ ਸਮਾਂ ਕੱਢ ਕੇ ਆਏ ਹੋ। ਆਪਾਂ ਬੈਠੇ ਹਾਂ ਇੱਥੇ ਮੈਲਬਨ 'ਚ। ਬਾਈ ਸੁਰਿੰਦਰ ਸਿੱਧੂ ਹੁਣਾਂ ਨੇ, ਸਿੱਧੂ ਫੈਮਿਲੀ ਹੋਮਸ ਨੇ ਸਾਡਾ ਇਵੈਂਟ ਰੱਖਿਆ ਸੀ ਕਿਤਾਬ ਦਾ। ਇਹਨਾਂ ਦਾ ਬਹੁਤ ਧੰਨਵਾਦ ਆ। ਤੇ ਇਹ ਗੱਲ ਮੈਂ ਤਾਂ ਇਹਨਾਂ ਦਾ ਧੰਨਵਾਦ ਸਪੈਸ਼ਲ ਇੱਥੇ ਕੀਤਾ, ਕਿਤਾਬ ਦੇ ਪ੍ਰੋਗਰਾਮ ਲਈ ਕਿਸੇ ਨੂੰ ਕਹਿ ਦੇਣਾ ਪ੍ਰੋਗਰਾਮ ਰੱਖ ਲਾ ਤੇ ਅਗਲੇ ਨੇ ਰੱਖ ਲੈਣਾ, ਤੇ ਅੱਗਿਓਂ ਬਹੁਤ ਬਿਹਤਰ ਪ੍ਰਬੰਧ ਕਰਨਾ ਤੇ ਲੋਕਾਂ ਦਾ ਉੱਥੇ ਬਹਿ ਕੇ ਸੁਣਨਾ ਮੇਰੇ ਲਈ ਬਹੁਤ ਖੁਸ਼ੀ ਵਾਲਾ ਵੀ ਸੀ, ਆਨੰਦ ਵਾਲਾ ਵੀ ਸੀ, ਭਾਵੁਕ ਵੀ ਸੀ। ਕਿਤਾਬ ਦੀਆਂ ਗੱਲਾਂ ਲਈ ਪੰਜਾਬੀ ਆਉਣ ਲੱਗੇ ਨੇ। ਮੈਂ ਕਿਸੇ ਸੋਚ ਵਿਚਾਰ ਨੂੰ ਲੈ ਕੇ ਲਾਹੌਰ ਨਹੀਂ ਗਿਆ ਸੀ ਵੀ ਮੈਂ ਉੱਥੇ ਜਾ ਕੇ ਕਿਤਾਬ ਲਿਖਣੀ ਹੈ, ਮੈਂ ਉੱਥੇ ਜਾ ਕੇ ਗਾਣਾ ਲਿਖਣਾ। ਹਰ ਪੰਜਾਬੀ ਦੀ ਤਰ੍ਹਾਂ ਮੇਰੇ ਮਨ 'ਚ ਸੀ ਵੀ ਯਾਰ ਲਾਹੌਰ ਦੇਖਣਾ, ਨਨਕਾਣਾ ਸਾਹਿਬ ਦੇ ਦਰਸ਼ਨ ਕਰਨੇ ਨੇ। ਉੱਥੇ ਜਾ ਕੇ ਕਿਤਾਬ ਨੇ ਆਪਣੇ ਆਪ ਜਨਮ ਲਿਆ। ਕੋਸ਼ਿਸ਼ ਰੱਖੀ ਇਹਨੂੰ ਸਾਦੀ ਲਿਖ ਲਾਂ, ਇਹਦੇ 'ਚ ਵੱਡੇ ਅੱਖਰ ਨਾ ਵਰਤਾਂ ਜਿਹੜੇ ਸਾਡੀ ਬੋਲਚਾਲ ਦੀ ਭਾਸ਼ਾ 'ਚ ਪਿੰਡਾਂ 'ਚ, ਖੇਤਾਂ 'ਚ ਮੇਰੇ ਬਾਈ ਹੁਣੀ, ਮੇਰੀ ਬੀਬੀ ਹੁਣੀ, ਸਾਡੇ ਸੀਰੀ, ਸਾਡੇ ਭਰਾ, ਸਾਡੇ ਚਾਚੇ ਤਾਏ ਨਹੀਂ ਵਰਤਦੇ, ਉਹ ਅੱਖਰ ਉਹਨਾਂ ਨੂੰ ਸਮਝ ਨਹੀਂ ਆਉਂਦੇ, ਉਹ ਅੱਖਰ ਨਹੀਂ ਪਾਏ। ਬਹੁਤ ਸਿੱਧੀ ਜਿਹੀ ਬੋਲਚਾਲ ਦੀ ਭਾਸ਼ਾ 'ਚ ਲਿਖੀ ਤੇ ਇਹ ਸੋਚ ਕੇ ਨਹੀਂ ਲਿਖੀ ਸੀ ਵੀ ਇਹ ਇੰਨੀ ਜ਼ਿਆਦਾ ਲੋਕ ਪਸੰਦ ਕਰਨਗੇ, ਇਹਨੂੰ ਖਰੀਦਣਗੇ। ਮਨ ਦਾ ਵਲਵਲਾ ਸੀ ਵੀ ਆਪਾਂ ਕਿਤਾਬ ਲਿਖੀ, ਜੋ ਤਜਰਬਾ ਕੀਤਾ ਉਹਦੀ ਕਿਤਾਬ ਲਿਖੀ ਤੇ ਲੋਕਾਂ 'ਚ ਚਲਿਆ ਜਾਵੇ। ਪਰ ਜਿਹੜੀ ਮੁਹੱਬਤ ਪੰਜਾਬੀਆਂ ਨੇ ਇਸ ਕਿਤਾਬ ਨੂੰ ਦਿੱਤੀ ਆ, ਸਤਾਰਾਂ ਹਜ਼ਾਰ ਕਾਪੀ ਦਸ ਐਡੀਸ਼ਨ ਛਪ ਚੁੱਕੇ ਨੇ ਤੇ ਲੋਕਾਂ ਨੇ ਜਿਹੜੀ ਮੁਹੱਬਤ ਨਾਲ ਇਹਨੂੰ ਖਰੀਦਿਆ, ਉਹਦੇ ਲਈ ਮੇਰਾ ਜਿਹੜਾ ਸਿਰ ਪੰਜਾਬੀਆਂ ਅੱਗੇ ਝੁਕਦਾ, ਕਿਉਂਕਿ ਚੌਥਾ ਮਹੀਨਾ ਹਜੇ ਕਿਤਾਬ ਦਾ, ਤਾਂ ਅਨਐਕਸਪੈਕਟਡ ਜਿਹੜਾ ਲਾਭ ਹੈ ਕਿਤਾਬ ਨੂੰ ਮਿਲਿਆ। ਤੁਹਾਡੀ ਕੋਈ ਵੀ ਗੱਲਬਾਤ ਕਿਤਾਬ ਬਾਰੇ ਹੋਵੇ ਤੁਸੀਂ ਪੁੱਛ ਦੱਸ ਸਕਦੇ ਹੋ ਮੈਨੂੰ, ਆਪਾਂ ਇੱਥੇ ਬੈਠੇ ਹਾਂ। ਪੜ੍ਹੋ, ਜਵਾਕਾਂ ਨੂੰ ਜ਼ਰੂਰ ਪੜ੍ਹਾਓ, ਇਹ ਅਪੀਲ ਜ਼ਰੂਰ ਹੈ।
ਜੀ, ਧੰਨਵਾਦ ਤੁਹਾਡਾ ਭਾਜੀ। ਔਰ ਮੇਰੇ ਖਿਆਲ ਅਗਰ ਕੁਐਸਚਨ ਦੀ ਗੱਲ ਆਏ ਤਾਂ ਮੇਰੇ ਖਿਆਲ ਸਰਕਾਰੀਆ ਸਾਹਿਬ ਇਹੋ ਜਿਹੇ ਸ਼ਖਸ ਨੇ ਜਿਨ੍ਹਾਂ ਕੋਲ ਕੁਐਸਚਨ ਦੀ ਭਰਮਾਰ ਹੁੰਦੀ ਹੈ। ਮੱਕੜ ਸਾਹਿਬ ਦਾ Intterview ਕੀਤਾ ਤੇ ਸਰਕਾਰੀਆ ਸਾਹਿਬ, ਮੈਂ ਤੁਹਾਡੇ ਕੋਲ ਉਹਨਾਂ ਦੇ ਪਲੀਜ਼ ਭਾਜੀ ਨਾਲ ਤੁਸੀਂ ਅਹ, ਜ਼ਰੂਰ ਗੱਲਬਾਤ ਕਰੋ ਕਿਤਾਬ ਬਾਰੇ।
ਗੁਰੂ ਸਾਹਿਬ ਤੋਂ ਦੁਬਾਰਾ ਇੱਕ ਵਾਰੀ ਫੇਰ, ਪਿਛਲੀ ਵਾਰੀ ਬੜਾ ਆਪਾਂ ਨੂੰ ਸਮਾਂ ਮਿਲਿਆ, ਖੁੱਲ੍ਹ ਕੇ ਮਿਲੇ ਸੀ ਆਪਾਂ, ਹਾਸੇ ਖੇਡੇ ਕਰੇ ਸੀ।
Thank you ਬਾਈ ਜੀ। ਜੀ ਬਾਈ ਜੀ। ਜੀ ਬਾਈ ਜੀ।
ਤੇ ਆਪਣਾ ਤੁਸੀਂ ਕਿਤਾਬ ਲਿਖੀ ਆ, ਤੁਹਾਡੀ ਰਾਈਟਿੰਗ ਨੂੰ ਆਪਾਂ ਬਹੁਤ ਪਸੰਦ ਕਰਦੇ ਹਾਂ ਔਰ ਹਮੇਸ਼ਾ ਜਿਹੜਾ ਗੀਤ ਆ ਦੋ ਤਿੰਨ ਵਾਰੀ ਸੁਣੀਦਾ, ਉਹ 'ਚੋਂ ਲੱਭੀਦਾ ਕੋਈ ਚੱਜ ਦੀ ਚੀਜ਼ ਲੱਭ ਜੇ।
Thank you.
ਜਿਹੜੇ ਲਿਖਾਰੀ ਆ ਉਹ ਇਸ ਚੀਜ਼ ਨੂੰ ਬਿਹਤਰ ਜਾਣਦੇ ਆ ਕਿ ਜਿਹੜੇ ਕੋਈ ਆਮ ਬੰਦੇ ਲਈ ਤੇ ਗੀਤ ਗੀਤ ਹੀ ਹੁੰਦਾ, ਪੰਚ ਲਾਈਨ ਨੂੰ ਸੁਣ ਕੇ ਉਹਨੇ ਭੰਗੜਾ ਪਾ ਲੈਣਾ ਜਾਂ ਮਹਿਸੂਸ ਕਰ ਲੈਣਾ ਕੁਝ ਵੀ ਆ, ਪਰ ਲਿਖਾਰੀ ਇਹ ਚੀਜ਼ ਜਾਣਦੇ ਹੁੰਦੇ ਆ ਵੀ ਕਿਹੜੀ ਚੀਜ਼ ਦਾ ਕਿੰਨਾ ਵਜਨ ਹੈ।
ਜੀ ਜੀ ਜੀ
ਸੋ ਆਪਾਂ ਵੀ ਥੋੜ੍ਹਾ ਬਹੁਤਾ ਮਾੜਾ ਮੋਟਾ ਲਿਖੀਦਾ ਤੇ ਤੁਹਾਡੀ ਕੱਲੀ ਕੱਲੀ ਚੀਜ਼ ਨੂੰ ਜਿਹੜਾ ਵਾ ਉਹ ਦੁਬਾਰਾ ਦੋ ਤਿੰਨ ਵਾਰੀ ਸੁਣਦੇ ਆ।
ਜੀ।
ਤੇ ਤੁਸੀਂ ਕਿਤਾਬ ਲਿਖੀ ਹੈ, ਆਪਣਾ ਲਾਹੌਰ ਦੇ ਉੱਤੇ, ਤੇ ਜਦੋਂ ਬੰਦਾ ਜਾਂਦਾ ਕਹਿੰਦੇ ਕਿ ਬੜੇ ਵੈਲਕਮਿੰਗ ਨੇਚਰ ਆ ਪੰਜਾਬੀਆਂ ਨੂੰ ਲੈ ਕੇ, ਸਿੱਖਾਂ ਨੂੰ ਲੈ ਕੇ, ਉੱਥੇ ਜਦੋਂ ਵੀ ਕੋਈ ਲਾਹੌਰ ਜਾਂਦਾ ਤੇ ਉਹ ਚਲੋ ਤਜਰਬੇ ਜਿਹੜੇ ਉੱਥੇ ਆਉਂਦੇ ਰਹਿੰਦੇ ਆ।
ਜੀ। ਜੀ। ਜੀ।
ਕਿਤਾਬ ਦੇ ਵਿੱਚ ਤੁਹਾਡਾ ਕੰਟੈਂਟ ਕੀ ਰਿਹਾ ਆ, ਕਿ ਤੁਸੀਂ ਕਿਹੜੇ ਵਿਸ਼ਿਆਂ ਨੂੰ ਲੈ ਕੇ ਜਿਹੜੀ ਆ ਕਿਤਾਬ ਲਿਖੀ ਆ, ਉਹਦੇ ਬਾਰੇ ਤੁਸੀਂ ਜ਼ਰੂਰ ਚਾਨਣਾ ਪਾਓ।
ਜੀ। ਕਿਤਾਬ ਦੇ ਵਿੱਚ ਬਾਈ ਕੋਈ ਚੁਣ ਕੇ ਵਿਸ਼ਾ ਨਹੀਂ ਪਾਇਆ ਗਿਆ ਵੀ ਮੈਂ ਇਸ ਵਿਸ਼ੇ ਤੇ ਗੱਲ ਕਰਨੀ ਹੈ। ਕਿਤਾਬ ਮੇਰਾ ਟਰੈਵਲ ਲੌਗ ਹੈ। ਮੈਂ ਲਾਹੌਰ ਕਿਵੇਂ ਗਿਆ, ਕੀ ਉਹ ਪ੍ਰੋਸੈਸ ਰਿਹਾ, ਕਿਵੇਂ ਲੋਕਾਂ ਨੇ ਉੱਥੇ ਟਰੀਟ ਕੀਤਾ, ਕਿਹੋ ਜਿਹੇ ਮੇਰੇ ਦਿਨ ਲੰਘੇ, ਕਿਹੋ ਜਿਹੀਆਂ ਰਾਤਾਂ ਸੀ, ਕਿਹੋ ਜਿਹੀਆਂ ਗੱਲਾਂ ਅਸੀਂ ਕੀਤੀਆਂ। ਇਹ ਜ਼ਰੂਰ ਕਹਿ ਸਕਦਾ, ਵਿਸ਼ਾ ਤਾਂ ਨਹੀਂ ਮੈਂ ਦੱਸ ਸਕਦਾ ਵੀ ਉਹ ਕਿਹੜਾ ਹੈ, ਪਰ ਉਹ ਸੱਤ ਦਿਨਾਂ ਦੀ ਪਲ ਪਲ ਦੀ ਜਾਣਕਾਰੀ ਜ਼ਰੂਰ ਆ। ਇਹ ਕਿਤਾਬ ਇਹ ਨਹੀਂ ਮੈਂ ਲਾਹੌਰ ਬੋਲਦਾ, ਇਹ ਕਿਤਾਬ ਹੈ ਹੈਲੋ ਮੈਂ ਲਾਹੌਰ ਤੋਂ ਬੋਲਦਾ। ਇਹ ਮੇਰਾ ਵੇਖਿਆ ਲਾਹੌਰ ਹੈ, ਇਹ ਮੇਰਾ ਤੱਕਿਆ ਕਸੂਰ ਹੈ, ਇਹ ਮੇਰੇ ਵੱਲੋਂ ਕੀਤੇ ਗਏ ਦਰਸ਼ਨ ਨਨਕਾਣਾ ਸਾਹਿਬ ਦੇ ਨੇ। ਸੋ ਇਹਦੇ 'ਚ ਕਿਸੇ ਇੱਕ ਵਿਸ਼ੇ ਨੂੰ ਨਹੀਂ ਰੱਖਿਆ ਗਿਆ, ਇਹ ਮੇਰੀ ਯਾਤਰਾ ਹੈ ਜਿਹੜੀ ਮੈਂ ਕੀਤੀ ਤੇ ਮੈਂ ਕੋਸ਼ਿਸ਼ ਕੀਤੀ ਇਹਨੂੰ ਇਸ ਢੰਗ ਨਾਲ ਲਿਖਾਂ ਵੀ ਉਹ ਪੜ੍ਹਨ ਵਾਲਾ ਹਰੇਕ ਬੰਦਾ ਉਹ ਯਾਤਰਾ ਕਰ ਲਵੇ। ਮੇਰੀ ਕਿਤਾਬ ਪੜ੍ਹ ਕੇ ਕੋਈ ਬੰਦਾ ਨਨਕਾਣਾ ਸਾਹਿਬ ਜਾਣ ਦੀ ਹਿੰਮਤ ਕਰੇ, ਕੋਈ ਬੰਦਾ ਲਾਹੌਰ ਜਾਣ ਦੀ ਕੋਸ਼ਿਸ਼ ਕਰੇ, ਕੋਈ ਬੰਦਾ ਉਹਨੂੰ ਵੇਖਣ ਦਾ ਯਤਨ ਕਰੇ। ਦੋਹਾਂ ਮੁਲਕਾਂ ਦੇ ਵਿੱਚ ਜਦੋਂ ਪੈਸਾ ਖਰਚਿਆ ਜਾਊਗਾ ਤਾਂ ਵਪਾਰ ਵਧੂਗਾ, ਵਪਾਰ ਵਧੂਗਾ ਤਾਂ ਕਿਤੇ ਨਾ ਕਿਤੇ ਵਪਾਰ ਦੇ ਰਾਹੀਂ ਹੌਲੀ ਹੌਲੀ ਪਿਆਰ ਦੇ ਦਰ ਵੀ ਖੁੱਲਣਗੇ। ਉਸ ਕੋਸ਼ਿਸ਼ 'ਚ ਲਿਖੀ ਗਈ ਕਿਤਾਬ ਹੈ।
ਅਹ ਬਿਲਕੁਲ ਜੀ, ਅਹ ਜਿਹੜਾ ਸ਼ਾਇਰ ਹੁੰਦਾ ਅਹ ਉਹ ਉਹਦੇ ਵਾਸਤੇ ਸ਼ਾਇਰੀ ਜਿਹੜੀ ਆ, ਅਹ ਮੇਰੇ ਖਿਆਲ ਜਦੋਂ ਇੱਕ ਲੀਹ ਤੇ ਤੁਰਦਾ ਤਾਂ ਉਸ ਤੋਂ ਹਟ ਕੇ ਅਹ ਜਦੋਂ ਅਹ ਤੁਸੀਂ ਵਾਰਤਕ ਵੱਲ ਆਉਂਦੇ ਹੋ, ਸ਼ਾਇਰ ਤਾਂ ਤੁਸੀਂ ਅਹ ਦੋ ਰਾਏ ਨਹੀਂ ਕਿ ਸ਼ਾਇਰ ਜਿੰਨੇ ਸੋਹਣੇ ਹੋ, ਅਹ ਤੁਹਾਡੇ ਜਿਹੜੇ ਲਿਖੇ ਅਹ ਬੋਲ ਨੇ ਉਹ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਹਮੇਸ਼ਾ ਗੱਲ ਕਰਦੇ ਆ। ਅਹ ਤੇ ਜਿਸ ਤਰ੍ਹਾਂ ਅਹ ਮੱਕੜ ਭਾਜੀ ਕਹਿ ਰਹੇ ਸੀ ਕਿ ਸ਼ਾਇਦ ਸਰੋਤਿਆਂ ਦਾ ਵੀ ਕਸੂਰ ਹੁੰਦਾ ਕਿ ਜਿਹੜੇ ਅਹ ਜੇ ਸੋਨੂੰ ਸੀਤੋਵਾਲ ਵਰਗੇ ਨੂੰ ਅਹ ਇੰਨੇ ਲੋਕੀ ਵੇਖਦੇ ਆ, ਪਰ ਸੁਹਿਰਦ ਲੋਕ ਵੀ ਨੇ ਜਿਹੜੇ ਸੁਣਦੇ ਨੇ। ਅਹ ਜੇਕਰ ਤੁਹਾਡੀ ਸ਼ਾਇਰੀ ਅਹ ਪੰਜਾਬ ਲਈ ਹਮੇਸ਼ਾ ਹੁੰਦੀ ਹੈ, ਜਿੱਥੇ ਮੋਟੀਵੇਸ਼ਨਲ ਤੁਹਾਡੇ ਗੀਤ ਨੇ, ਉਹਨਾਂ ਨੂੰ ਵੀ ਉਨਾ ਹੀ ਪਿਆਰ ਮਿਲਦਾ ਅਹ ਹੈ ਨੇ, ਪਰ ਸ਼ਾਇਦ ਅਸੀਂ ਉਹ ਸੁਨੇਹਾ ਲੋਕਾਂ ਤੱਕ, ਸਰੋਤਿਆਂ ਤੱਕ ਕਿਤੇ ਪਹੁੰਚਾ ਨਹੀਂ ਸਕਦੇ। ਪਰ ਸਵਾਲ ਇਹ ਹੈ ਕਿ ਜੇਕਰ ਤੁਹਾਡਾ ਵਾਰਤਕ ਜਿਹੜਾ ਰੂਪ ਸੀ ਉਹਦੇ ਵਿੱਚ ਅਹ, ਤੇ ਤੁਹਾਡੇ ਅਹ, ਜਿਹੜੀ ਇੱਕ ਪ੍ਰੋਸ ਆ, ਸ਼ਾਇਰੀ ਜਿਹੜੀ ਕਹਿ ਦਿੰਦੇ ਆ, ਉਹਦੇ ਵਿੱਚ ਤੁਹਾਨੂੰ ਕਿੰਨਾ ਕੁ ਔਖਾ ਲੱਗਾ? ਅਹ, ਕਿਉਂਕਿ ਤੁਹਾਡਾ ਉਹਦੇ ਵਿੱਚ ਤਾਂ ਹੁਨਰ ਹੈ ਹੀ ਹੈ, ਪਰ ਇਹਦੇ ਵਿੱਚ ਇੱਕ ਵਾਰਤਕ ਲਿਖਣ ਵਿੱਚ ਕਿੰਨਾ ਕੁ ਤੁਹਾਨੂੰ ਡਿਫਰੈਂਟ ਲੱਗਾ? ਤੇ ਦੂਜਾ ਇਹ ਹੈ ਕਿ ਤੁਹਾਡਾ ਇਹ ਸਫ਼ਰਨਾਮਾ ਹੈ, ਤੁਸੀਂ ਪਹਿਲਾਂ ਪਾਕਿਸਤਾਨ ਤੋਂ ਸ਼ੁਰੂ ਕੀਤਾ, ਮੈਂ ਅੰਮ੍ਰਿਤਸਰ ਤੋਂ, ਮੈਂ ਤਾਂ ਕਾਫੀ ਕਲੋਜ਼ ਪੈ ਜਾਂਦਾ ਲਾਹੌਰ ਦੇ, ਤੇ ਅਸੀਂ ਵੀ ਆਪਣੇ ਦਾਦੇ ਬਾਬਿਆਂ ਤੋਂ ਹਮੇਸ਼ਾ ਹੀ ਉਹ ਸੰਤਾਲੀ ਦਾ ਦੁਖਾਂਤ ਜਿਹੜਾ ਸੁਣਦੇ ਰਹਿੰਦੇ ਹਾਂ। ਤਾਂ ਸਾਡੇ ਲਈ ਤਾਂ ਉਹ ਆਜ਼ਾਦੀ ਆ, ਪਰ ਉਹਨਾਂ ਲਈ ਇੱਕ ਵੰਡ ਜਿਹੜਾ ਵਾ ਉਹ ਦੁੱਖ ਆ। ਪਰ ਆਸ ਰਹੂਗੀ, ਉਮੀਦ ਰਹੂਗੀ ਤੁਸੀਂ ਹੋਰ ਵੀ ਜਿੱਥੇ ਵੀ ਜਾਓ ਐਵੇਂ ਦੇ ਸਫ਼ਰਨਾਮੇ ਜਿਹੜੇ ਆ ਲੈ ਕੇ ਆਓ, ਕਿਉਂਕਿ ਲੋੜ ਹੈ ਤੁਹਾਡੇ ਵਰਗੇ ਜਿਹੜੇ ਚੰਗੇ ਲਿਖਣ ਵਾਲੇ, ਚੰਗੀ ਸੋਚ ਵਾਲੇ ਆ। ਪੰਜਾਬੀ ਦੀ ਜਿਹੜਾ ਲਿਟਰੇਚਰ ਆ ਉਹਦੇ ਵਿੱਚ ਹੋਰ ਇਜ਼ਾਫਾ ਹੋਵੇ। ਧੰਨਵਾਦ।
Thank you ਬਾਈ। ਬਾਈ ਜੀ, ਜਿਵੇਂ ਤੁਸੀਂ ਕਿਹਾ ਇਹਨਾਂ ਦੋਨਾਂ ਲਿਖਤਾਂ ਦੇ ਵਿੱਚ ਕਿੰਨਾ ਕੁ ਫਰਕ ਆ ਤੇ ਕੀ ਔਖਾ ਲੱਗਿਆ, ਮੈਨੂੰ ਲੱਗਦਾ ਇੰਪੋਰਟੈਂਟ ਆ ਲਿਖਣਾ, ਉਹਦੀ ਵੰਨਗੀ ਆ ਵੱਖੋ ਵੱਖਰੀ, ਜਿਵੇਂ ਮੈਂ ਜ਼ਿਆਦਾ ਗੀਤ ਲਿਖਦਾ, ਪਰ ਜਿਹੜਾ ਵਾਰਤਕ ਵਾਲੇ ਪਾਸੇ ਇਹ ਮੇਰਾ ਇੰਟਰਸਟ ਮੁੱਢ ਤੋਂ ਹੀ ਰਿਹਾ, ਇਹ ਮੈਨੂੰ ਔਖਾ ਨਹੀਂ ਲੱਗਾ ਕਿਉਂਕਿ ਮੈਂ ਗੀਤਾਂ ਦੇ ਨਾਲ ਨਾਲ ਥੋੜ੍ਹੀ ਬਹੁਤ ਗੱਲਬਾਤ ਕਿਸੇ ਸੋਸ਼ਲ ਮੀਡੀਆ 'ਤੇ ਕਦੇ ਲਿਖਤੀ, ਕਦੇ ਕੋਈ ਘਟਨਾ ਵਾਪਰੀ ਉਹਦੇ ਸੰਬੰਧ 'ਚ ਕੁਛ ਆਰਟੀਕਲ ਆਪ ਲਿਖ ਕੇ ਰੱਖ ਲਏ ਕੋਲੇ, ਕਦੇ ਮੈਂ ਕਹਾਣੀਆਂ ਵੱਲ ਨੂੰ ਯਤਨ ਕੀਤਾ। ਮੈਂ ਕਾਕਾ ਜੀ ਫਿਲਮ ਲਿਖੀ ਦੇਵ ਖਰੋੜ ਉਹਨਾਂ ਦੀ, ਫਿਰ Yes I am student Sidhu Veer ਵਾਲੀ ਫਿਲਮ ਲਿਖੀ। ਸੋ ਮੇਰਾ ਇੰਟਰਸਟ ਸੀ। ਇਹਨਾਂ 'ਚ ਫਰਕ ਔਖਾ ਤਾਂ ਮੈਨੂੰ ਕੋਈ ਵੀ ਨਹੀਂ ਲੱਗਦਾ, ਮੈਂ ਐਵੇਂ ਆਖਾਂ, ਜਾਣੀ ਸੌਖਾ ਔਖਾ ਮੈਨੂੰ ਲੱਗਦਾ ਨਾਪ ਤੋਲ ਮੈਂ ਕਦੇ ਕਰਿਆ ਹੀ ਨਹੀਂ, ਪਤਾ ਨਹੀਂ ਲੱਗਦਾ ਹੀ ਹੋਵੇ। ਜਾਣੀ ਕਿ ਲਿਖਣਾ ਇੱਕ ਵਹਾਅ ਮੇਰੇ ਅੰਦਰੋਂ ਆ, ਪਰਮਾਤਮਾ ਦੀ ਕਿਰਪਾ ਵੀ ਮੈਂ ਗੀਤ ਵੀ ਓਨੇ ਆਨੰਦ ਨਾਲ ਹੀ ਲਿਖਦਾ ਤੇ ਵਾਰਤਕ ਵੀ। ਪਰ ਫਰਕ ਜਿਹੜਾ ਉਹ ਇਹ ਹੈ ਵੀ ਕਿਤਾਬ ਸਮਾਂ ਜ਼ਿਆਦਾ ਲੈਂਦੀ ਹੈ। ਕਿਤਾਬ ਨੇ ਮੈਨੂੰ ਲੱਗਦਾ ਵੀ ਛੇ ਮਹੀਨੇ ਮੈਂ ਤੇ ਲਾਏ ਨੇ, ਤੇ ਉਹਦੇ 'ਚ ਵੀ ਮੇਰਾ ਜਿਹੜੀ ਯਤਨ ਰਿਹਾ ਵੀ ਇਹਨੂੰ ਲਗਾਤਾਰ ਸੌਖੀ ਕਰਦਾ ਰਹਾ, ਛੇ ਦੇ ਮੈਂ ਡਰਾਫਟ ਲਿਖੇ ਨੇ। ਗੀਤ ਆ ਜਿਹੜਾ ਉਹ ਸੌਖੀ ਵਿਧੀ ਆ, ਪਤਾ ਨਹੀਂ ਤਾਂ ਮੇਰੀ ਪ੍ਰੈਕਟਿਸ ਜ਼ਿਆਦਾ ਹੋ ਗਈ ਤੇ ਪਤਾ ਨਹੀਂ ਮੈਨੂੰ ਤਾਂ ਲੱਗਦਾ ਵੀ ਉਹ ਇੱਕ ਛੇਤੀ ਗੱਲ ਨਹੀਂ ਮੁੱਕ ਜਾਂਦੀ ਆ। ਗੀਤ 'ਚ ਫਰਕ ਇੱਕ ਇਹ ਹੈ ਵੀ ਗੀਤ ਦੇ ਵਿੱਚ ਤੁਸੀਂ ਇੱਕ ਲਿਮਟਿਡ ਦਾਇਰੇ 'ਚ ਹੁੰਦੇ ਹੋ, ਤੁਸੀਂ ਚਾਰ ਪੰਜ ਅੰਤਰਿਆਂ 'ਚ ਗੱਲ ਮੁਕਾਉਣੀ ਹੁੰਦੀ ਆ, ਇੱਕ ਕਹਾਣੀ ਤੋਰ ਕੇ ਸਿਰੇ ਲਾਉਣੀ ਹੁੰਦੀ ਆ। ਇਹਦੇ 'ਚ ਤੁਸੀਂ ਖੁੱਲ੍ਹਾ ਵਿਚਰ ਸਕਦੇ ਹੋ, ਤੁਸੀਂ ਤੁਹਾਡੀ ਕਲਪਨਾ ਦੀ ਉਡਾਰੀ ਵੱਧ ਜਾਂਦੀ ਹੈ, ਤੁਹਾਡਾ ਜਿਹੜਾ ਖਿਆਲ ਆ ਉਹ ਵੱਧ ਦਾਇਰੇ ਨੂੰ ਕੰਟਰੋਲ ਕਰਨ ਲਈ ਵੱਲ ਨੂੰ ਜਾ ਸਕਦਾ। ਸੋ ਇੰਨਾ ਕੁ ਫਰਕ ਮੈਂ ਤਾਂ ਮਹਿਸੂਸ ਕੀਤਾ ਹੁਣ ਤੱਕ।
ਧੰਨਵਾਦ ਭਾਜੀ। ਬਾਰ ਬਾਰ ਮੱਕੜ ਸਾਹਿਬ ਗੱਲ ਹੋ ਰਹੀ ਹੈ ਤੇ ਮੈਨੂੰ ਇੱਕ ਨਾ ਸ਼ੇਰ ਯਾਦ ਆਉਂਦਾ ਹੈ ਜੋ ਪੱਤਰਕਾਰਤਾ ਔਰ ਹਿੰਦੁਸਤਾਨ ਦੇ ਹਾਲਾਤਾਂ ਨੂੰ ਬੜਾ ਇੱਕ ਬਿਆਨ ਕਰਦਾ ਹੈ ਕਿ मंच जब से अर्थदायक हो गए, ਯਾਨੀ ਜਿੱਥੋਂ ਪੈਸਾ ਮਿਲਦਾ ਹੈ, मंच जब से अर्थदायक हो गए, तोतले भी गीत गायक हो गए, राजनीति के मूल्य कुछ इस कदर गिरे हैं हिंदुस्तान में, जेब कतरे भी विधायक हो गए। ਤੋ ਜਿੱਥੇ ਇਹ ਗੱਲ ਆਉਂਦੀ ਹੈ ਤੇ ਇਹ ਜੋ ਇੱਕ ਜੋ ਵੈਲਿਊਜ਼ ਡਾਊਨ ਟੂ ਡਾਊਨ ਜਾ ਰਹੀਆਂ ਨੇ, ਉਹਨੂੰ ਇਹੋ ਜਿਹੀਆਂ ਕਿਤਾਬਾਂ ਉੱਤੇ ਚੁੱਕ ਸਕਦੀਆਂ ਨੇ। ਔਰ ਕਿਤਾਬਾਂ ਉੱਤੇ ਚੁੱਕਣਗੀਆਂ ਤਾਂ ਜਦੋਂ ਆਪਾਂ ਕਿਤਾਬ ਪੜ੍ਹਾਂਗੇ, ਕਿਉਂਕਿ ਸਾਡੇ ਗੁਰੂ ਸਾਹਿਬ ਵੀ ਸਾਨੂੰ ਸ਼ਬਦ ਨਾਲ ਜੋੜ ਕੇ ਗਏ ਹੈ, ਤਾਂ ਸ਼ਬਦ ਹਮੇਸ਼ਾ ਹੀ ਤੁਹਾਨੂੰ ਐਨਰਜੀ ਦਿੰਦਾ ਹੈ ਔਰ ਅੱਛੇ ਸ਼ਬਦ ਤਾਂ ਬਹੁਤ ਜ਼ਿਆਦਾ ਐਨਰਜੀ ਦਿੰਦੇ ਨੇ। ਤੇ ਹੁਣ ਮੈਂ ਬੱਲੀ ਭਾਜੀ ਨੂੰ ਮੈਂ ਮਾਈਕ ਦਊਂਗਾ, ਸਾਡੇ ਚੈਨਲ ਤੋਂ ਅਹ, ਜੋ ਸਾਡੇ ਅਹ, ਵਿੱਚ ਨੇ, ਉਹਨਾਂ ਨੂੰ ਮੈਂ ਕਹੂੰਗਾ ਕਿ ਤੁਸੀਂ ਦੋ ਸ਼ਬਦ ਸਾਂਝੇ ਕਰੋ।
Thank you Tarlochan ਬਾਈ, ਅਹ ਧੰਨਵਾਦ ਦੋਨਾਂ ਵੀਰਾਂ ਦਾ ਫਿਰ ਤੋਂ ਜੀ ਅਹ ਆਉਣ ਲਈ। ਸ਼ੋਰਟ ਨੋਟਿਸ ਤੇ ਤੁਸੀਂ ਇੱਥੇ ਆਏ, ਅਹ ਬਹੁਤ ਵਧੀਆ ਲੱਗਿਆ ਜੀ। ਤੇ ਮੈਂ ਫਿਰ ਤੋਂ ਅਹ ਜਿਹੜੇ ਸਾਡੇ ਟੀਵੀ ਨਾਲ ਜੁੜੇ ਹੋਏ ਐਡਵਰਟਾਈਜ਼ਰਸ ਨੇ ਜੀ, ਉਹਨਾਂ ਦਾ ਅਹ ਫਿਰ ਤੋਂ ਧੰਨਵਾਦ, welcome ਕਰਨਾ ਚਾਹਾਂਗਾ ਕਿ ਉਹ ਵੀ ਸ਼ੋਰਟ ਨੋਟਿਸ ਤੇ ਇੱਥੇ ਪਹੁੰਚੇ ਜੀ ਸਾਰੇ। ਐਕਮੇ ਮਾਈਗ੍ਰੇਸ਼ਨ ਤੋਂ ਰੋਬਿਨ ਚੌਹਾਨ, ਅਹ ਰਵੀ ਸ਼ਾਹ, ਸੁਨੈਨਾ ਜੀ ਤੇ ਸਾਰੀ ਟੀਮ। ਉਹ ਟੀਮ ਮੈਂਬਰ ਅੱਜ ਨਹੀਂ ਅਵੇਲੇਬਲ ਸੀਗੇ, ਬਟ ਫਾਦਰ ਸਾਹਿਬ ਅਹ ਉਹਨਾਂ ਦੇ ਇੱਥੇ ਆਏ ਆ ਰੋਬਿਨ ਭਾਜੀ ਦੇ। ਗੇਨ ਰਾਈਟ ਅਕਾਊਂਟੈਂਟ ਤੋਂ ਗੁਰਮੀਤ ਕੌਰ ਜੀ, ਸਟਾਰ ਮੋਟਰ ਵਰਕਸ ਤੋਂ ਅਹ ਮਲੀ ਸਾਹਿਬ, ਨਵ ਮਲੀ ਸਾਹਿਬ ਤੇ ਨਛੱਤਰ ਭਾਜੀ ਤੇ ਉਹਨਾਂ ਦੀ ਸਾਰੀ ਟੀਮ। ਮਲੀ ਸਾਹਿਬ ਇੱਥੇ ਮੌਜੂਦ ਨੇ, ਧੰਨਵਾਦ ਮਲੀ ਸਾਹਿਬ ਆਉਣ ਲਈ। ਤੇ ਐਕਸਪਰਟ ਅਕਾਊਂਟਿੰਗ ਤੋਂ ਮਨੀ ਅਜਨਾਲਾ ਜੀ ਤੇ ਉਹਨਾਂ ਦੀ ਟੀਮ, ਮਨੀ ਭਾਜੀ ਵੀ ਸ਼ੋਰਟ ਨੋਟਿਸ ਤੇ ਆਏ ਨੇ, thank you so much money ਭਾਜੀ। ਅਹ ਸ਼ਰਮਾ ਸੋਲੀਸਿਟਰ ਤੋਂ ਵਿਕਰਮ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ ਸ਼ਰਮਾ ਜੀ, ਲਾਸਟ ਮਿੰਟ ਤੇ ਜਿਹੜੀ ਆਪਣੀ ਕਾਲ ਗੱਲਬਾਤ ਹੋਈ ਹੈ ਤੇ ਤੁਸੀਂ ਇੱਥੇ ਮੌਜੂਦ ਹੋ, ਧੰਨਵਾਦ ਤੁਹਾਡਾ। ਤੇ ਪੰਜਾਬ ਸਵੀਟ ਚਾਟ ਕਾਰਨਰ ਤੋਂ ਨਿਰਵੈਲ ਅਹ ਕੰਦੋਲਾ ਭਾਜੀ ਅਹ ਤੇ ਪ੍ਰੀਤ ਕੰਦੋਲਾ ਭਾਜੀ, ਦੋਵੇਂ ਵੀਰ ਇੱਥੇ ਮੌਜੂਦ ਨੇ। ਅਹ ਸਾਰੀ ਟੀਮ ਹਮੇਸ਼ਾ ਤੋਂ ਅਹ ਪੰਜਾਬ ਟੀਵੀ ਦੇ ਨਾਲ ਜੁੜੀ ਹੈ ਜੀ। ਜਦੋਂ ਕੋਵਿਡ ਦਾ ਟਾਈਮ ਸੀ ਤੇ ਕੋਵਿਡ ਦਾ ਟਾਈਮ ਬਹੁਤ ਔਖਾ ਲੰਘਿਆ ਹਰ ਬਿਜ਼ਨਸ ਵਾਸਤੇ, ਸਪੈਸ਼ਲੀ ਮੈਲਬਨ ਵਾਸਤੇ, ਵਿਕਟੋਰੀਆ ਵਾਸਤੇ, ਕਿਉਂਕਿ longest lockdown in the world ਜਿਹੜਾ ਉਹ ਇੱਥੇ ਰਿਹਾ ਤੇ ਜਿਹੜੇ ਬਿਜ਼ਨਸ ਸਾਡੇ ਨਾਲ ਤੁਰੇ ਤੇ ਰਹੇ ਆ, ਉਹਨਾਂ ਕਰਕੇ ਹੀ ਜਿਹੜਾ ਪੰਜਾਬ ਟੀਵੀ ਅੱਜ ਵੀ ਜਿਹੜਾ ਕਾਇਮ ਅਹ, ਚੱਲੀ ਜਾਂਦਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਟੈਕਸ ਤੋਂ ਅਹ, ਰਾਹੀ ਵਰਮਾ ਜੀ ਤੇ ਉਹਨਾਂ ਦੀ ਟੀਮ, ਰਾਹੀ ਸਾਹਿਬ ਵੀ ਆਏ ਆ ਜੀ ਸ਼ੋਰਟ ਨੋਟਿਸ ਤੇ। ਤੇ ਅਹ, ਆਪਣਾ ਵਟੋਆ ਸਾਹਿਬ ਦੀ ਇੰਟਰੋਡਕਸ਼ਨ ਹੋ ਚੁੱਕੀ ਹੈ ਤੇ ਸਿੱਧੂ ਫੈਮਿਲੀ ਤੋਂ ਅਹ, ਆਪਣਾ ਸੁਰਿੰਦਰ ਸਿੱਧੂ ਤੇ ਸੀਮੋ ਬਾਈ, ਉਹਨਾਂ ਕਰਕੇ ਜਿਹੜੀ ਅੱਜ ਦੀ ਸ਼ਾਮ ਅਹ, ਉਹ ਸਕਸੈਸਫੁਲ ਹੋ ਜੀ ਹੋਈ ਹੈ ਜੀ। ਤੇ ਅਹ, ਅਸੀਂ ਇੱਕ ਐਪਲੀਕੇਸ਼ਨ ਵੀ ਲਾਂਚ ਕਰਨੀ ਹੈ ਜੀ ਅੱਜ। ਅਹ, ਗਗਨਦੀਪ ਕੌਰ ਸਰਾਂ ਜੀ ਜਿਹੜੇ ਸਪੈਸ਼ਲੀ, ਹਾਂਜੀ, ਜੱਸ ਜੀ ਕਰਨਗੇ, ਠੀਕ ਹੈ ਜੀ। ਜੱਸ ਜੀ, welcome ਤੁਹਾਡਾ ਵੀ। ਤੇ ਟੀਮ ਦੇ ਮੈਂਬਰ, ਜਿਵੇਂ ਜਿਵੇਂ ਟੀਮ ਵੱਧ ਰਹੀ ਹੈ ਜੀ ਤੇ ਟੀਮ ਦੇ ਮੈਂਬਰ ਵੀ ਇੱਥੇ ਪਹੁੰਚੇ। ਜੱਸ ਜੀ, ਮੈਂ ਤੁਹਾਡਾ welcome ਕਰਦਾ, ਪਲੀਜ਼ ਤੁਸੀਂ ਆਓ ਤੇ ਐਪਲੀਕੇਸ਼ਨ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਇਨੀਸ਼ੀਅਲੀ ਤੁਸੀਂ ਦਿਓ, ਬਾਕੀ ਜਾਣਕਾਰੀ ਅਸੀਂ ਗਗਨਦੀਪ ਕੌਰ ਜੀ ਤੋਂ ਲਵਾਂਗੇ। ਬਾਕੀ ਉਹ ਸਪੈਸ਼ਲੀ ਬ੍ਰਿਸਬਨ ਤੋਂ ਫਲਾਈ ਕਰਕੇ ਆਏ ਆ ਤੇ ਸਾਡੇ ਰਿਕੁਐਸਟ ਤੇ ਉਹਨਾਂ ਨੇ ਐਕਸਟੈਂਡ ਵੀ ਕਰਾਈ ਆ ਫਲਾਈਟ ਸਪੈਸ਼ਲੀ ਇਸੇ ਇਵੈਂਟ ਲਈ, ਫੰਕਸ਼ਨ ਲਈ। Thank you so much. ਤੇ ਮੈਂ ਹੁਣ
ਸਭ ਤੋਂ ਪਹਿਲਾਂ ਤਾਂ ਬੈਠੇ ਮਹਿਮਾਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਇੱਕ ਵਾਰ ਫਿਰ ਤੋਂ ਮੇਰੇ ਰਿਸਪੈਕਟਡ ਵੀਰ ਜੀ ਅਮ, ਸਿਮਰਨਜੋਤ ਮੱਕੜ ਸਾਹਿਬ ਜੀ ਤੇ ਗਿੱਲ ਰੌਂਤਾ ਵੀਰ ਜੀ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ, ਅ, ਆਪਣੇ ਬਿਜ਼ੀ ਟਾਈਮ 'ਚੋਂ ਟਾਈਮ ਕੱਢ ਕੇ ਤੁਸੀਂ ਆਏ ਹੋ। ਤੇ ਅੱਜ ਦਾ ਜਿਹੜਾ ਇੱਕ ਹੋਰ ਅ, ਜਿਹੜਾ ਸਾਡੇ ਹਿੱਸੇ ਆਇਆ ਇੰਨਾ ਸੋਹਣਾ ਕੰਮ, ਜਿਹੜਾ ਮੈਨੂੰ ਵੀਰ ਜੀ ਉਹਨਾਂ ਨੇ ਦੱਸਿਆ ਕਿ ਇੱਕ ਜਿਹੜੀ ਲਿਪੀ ਤੇ ਵਿਰਾਸਤ ਐਪਲੀਕੇਸ਼ਨ ਆ ਜਿਹੜੀ ਆਪਾਂ ਲਾਂਚ ਕਰ ਰਹੇ ਹਾਂ, ਤੇ ਇਹ ਸੁਣ ਕੇ ਮੈਨੂੰ ਇੰਨੀ ਖੁਸ਼ੀ ਹੋਈ ਕਿਉਂਕਿ ਅ, ਮੇਰੀ ਬਹੁਤ ਜ਼ਿਆਦਾ ਕੋਸ਼ਿਸ਼ ਹੁੰਦੀ ਆ ਆਪਣੇ ਬੱਚਿਆਂ ਨੂੰ, ਆਪਣੇ ਆਲੇ ਦੁਆਲੇ ਨੂੰ ਅ, ਸਾਡੀ ਮਤਲਬ ਵਿਰਾਸਤ ਨਾਲ, ਕਲਚਰ ਨਾਲ ਜੋੜ ਕੇ ਰੱਖਣ ਦੀ। ਤੇ ਇੱਕ ਅਸੀਂ ਵਿਜ਼ਨ ਲੈ ਕੇ ਚੱਲ ਰਹੇ ਹਾਂ ਕਿ ਅਸੀਂ ਕਲਾਈਡ ਨਾਰਥ ਦੇ ਵਿੱਚ ਪੰਜਾਬੀ ਸਕੂਲ ਨੂੰ ਲੈ ਕੇ ਆਈਏ। ਸਕੂਲ ਲੈ ਕੇ ਆਉਣਾ ਬਹੁਤ ਕੰਪਲਿਕੇਟਡ ਤੇ ਬਹੁਤ ਔਖਾ ਪ੍ਰੋਸੈਸ ਆ, ਤੇ ਮੈਂ ਸੋਚ ਸਕਦੀ ਹਾਂ ਕਿ ਤੁਹਾਡੀ ਕਿੰਨੀ ਮਿਹਨਤ ਲੱਗੀ ਹੋਣੀ ਆ ਇੱਕ ਐਪ ਨੂੰ ਰੈਡੀ ਕਰਨ ਦੇ ਲਈ। ਤੇ ਬਾਕੀ ਮੈਨੂੰ ਲੱਗਦਾ ਇਹ ਸਮੇਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਜਿੰਨਾ ਅਸੀਂ ਟਾਈਮ ਸਪੈਂਡ ਕਰਦੇ ਸੀ ਕਿਤਾਬਾਂ ਪੜ੍ਹਨ 'ਤੇ ਜਾਂ ਆਪਣੇ ਬਜ਼ੁਰਗਾਂ ਤੋਂ ਸਿੱਖਣ 'ਤੇ, ਤੇ ਪਰ ਹੁਣ ਟਾਈਮ ਦੇ ਨਾਲ ਇੱਕ ਚੇਂਜ ਆ ਜਿਹੜੀ, ਕਿਉਂਕਿ ਬੱਚੇ ਅੱਜ ਕੱਲ੍ਹ ਦੀ ਕਿਤਾਬਾਂ ਨੂੰ ਮੈਨੂੰ ਲੱਗਦਾ ਇੰਨਾ ਪਿਆਰ ਨਹੀਂ ਕਰਦੇ ਜਿੰਨਾ ਐਪਸ ਨੂੰ ਕਰਦੇ ਨੇ ਜਾਂ ਔਨਲਾਈਨ ਗੇਮਸ ਨੂੰ ਕਰਦੇ ਨੇ। ਤੇ ਇਹ ਇੱਕ ਬਹੁਤ ਸੋਹਣਾ ਤੁਹਾਡਾ ਉਪਰਾਲਾ ਗਾ, ਕਿਉਂਕਿ ਟਾਈਮ ਦੇ ਨਾਲ ਨਾਲ ਸਾਨੂੰ ਵੀ ਬਦਲਣਾ ਪੈਂਦਾ ਕਿ ਬੱਚਿਆਂ ਨੂੰ ਸਿਖਾਉਣ ਦੇ ਜਿਹੜੇ ਤਰੀਕੇ ਆ ਉਹ ਬਦਲਦੇ ਨੇ ਦਿਨੋਂ ਦਿਨ। ਤੇ ਬਹੁਤ ਸੋਹਣਾ ਉਪਰਾਲਾ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਵੀ ਟਾਈਮ ਕੱਢ ਕੇ ਆਏ ਹੋ ਤੇ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ। ਤੇ ਮੈਂ ਅਹ, ਗੁਜ਼ਾਰਿਸ਼ ਕਰੂੰਗੀ ਕਿ ਤੁਸੀਂ ਪਲੀਜ਼ ਆਓ ਤੇ ਜਿਹੜਾ ਆਪਣਾ ਐਪ ਆ ਉਹਦੇ ਬਾਰੇ ਸਾਨੂੰ ਸਾਰਿਆਂ ਨੂੰ ਥੋੜ੍ਹਾ ਜਿਹਾ ਤੁਸੀਂ ਦੱਸੋ। ਤੇ ਨਾਲ ਹੀ ਮੈਂ ਚਾਹੂੰਗੀ ਕਿ ਸਾਡੇ ਰਿਸਪੈਕਟਡ ਜਿਹੜੇ ਗੈਸਟ ਨੇ ਅੱਜ ਦੇ, ਅਹ, ਗਿੱਲ ਰੌਂਤਾ ਵੀਰ ਜੀ ਐਂਡ ਸਿਮਰਨਜੋਤ ਸਿੰਘ ਮੱਕੜ ਜੀ, ਪਲੀਜ਼ ਤੁਸੀਂ ਵੀ ਆਓ ਤਾਂ ਕਿ ਆਪਾਂ ਇਕੱਠੇ ਇਹਨਾਂ ਦਾ ਜਿਹੜਾ ਐਪ ਆ ਉਹ ਲਾਂਚ ਕਰ ਦਈਏ।